ਸ੍ਰੀ ਅਨੰਦਪੁਰ ਸਾਹਿਬ ਜਾਣਾ ਵਾ, ਉੱਥੇ ਜਾ ਕੇ ਹੁੱਲੜਬਾਜੀ ਨਹੀਂ ਕਰਨੀ। ਜਦੋਂ ਅਸੀਂ ਸਿੱਖਾਂ ਦੇ ਮੁੰਡੇ ਹੋ ਕੇ ਹੀ ਉੱਥੇ ਜਾ ਕੇ ਹੁੱਲੜਬਾਜੀ ਕਰਦੇ ਆ ਤੇ ਇਹਦਾ ਮੈਸੇਜ ਬਹੁਤ ਜ਼ਿਆਦਾ ਜਿਹੜਾ ਸਾਰੇ ਸੰਸਾਰ ਦੇ ਵਿੱਚ ਗਲਤ ਜਾਂਦਾ ਵਾ। ਉਹਦੇ ਨਾਲੋਂ ਤੇ ਘਰੇ ਹੀ ਪੱਠੇ ਵੱਢ ਲਓ, ਘਰੇ ਹੀ ਆਪਣਾ ਕੋਈ ਕੰਮ ਧੰਦਾ ਕਰ ਲਓ। ਮੂੰਹਾਂ ਦੇ ਉੱਤੇ ਮਖੌਟੇ ਜਿਹੇ ਪਾਏ ਹੁੰਦੇ ਆ, ਪੂੰ ਪੂੰ ਜੇ ਵਜਾਈ ਜਾਂਦੇ ਰਹਿੰਦੇ ਆ, ਉੱਚੇ ਉੱਚੇ ਡੈਕ ਲਾਏ ਹੁੰਦੇ ਆ, ਇਹ ਚੀਜ਼ ਚੰਗੀ ਨਹੀਂ ਲੱਗਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਜੋੜ ਮੇਲਾ ਜਿਹੜਾ ਉਹ ਚੱਲ ਰਿਹਾ। ਔਰ ਮੈਂ ਨੌਜਵਾਨ ਵੀਰਾਂ, ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਡਾ ਜਿਹੜਾ ਇਤਿਹਾਸ ਆ ਬਹੁਤ ਜ਼ਿਆਦਾ ਵੱਡਾ ਆ। ਸਾਡਾ ਇਤਿਹਾਸ ਖੂਨੀ ਇਤਿਹਾਸ ਵੀ ਆ, ਕਿਉਂਕਿ ਅਸੀਂ ਬਹੁਤ ਜ਼ਿਆਦੀਆਂ ਕੁਰਬਾਨੀਆਂ ਦੇ ਕੇ ਜਿਹੜਾ ਇਹਨੂੰ ਇਤਿਹਾਸ ਸਿੱਖ ਪੰਥ ਜਿਹੜਾ ਸਿਰਜਿਆ ਗਿਆ, ਬਹੁਤ ਜ਼ਿਆਦੀਆਂ ਕੁਰਬਾਨੀਆਂ ਦੇ ਕੇ। ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਰੇ ਹੀ ਪਾਤਸ਼ਾਹਾਂ ਨੇ ਸਾਨੂੰ ਇਹੀ ਸਮਝਾਇਆ ਵਾ ਕਿ ਕਿਰਤ ਕਰੋ, ਵੰਡ ਛਕੋ। ਸੋ ਇਸ ਕਰਕੇ ਮੇਰੇ ਵੀਰ ਜਿੰਨੇ ਵੀ ਜਾਣੇ ਆ, ਸ੍ਰੀ ਅਨੰਦਪੁਰ ਸਾਹਿਬ ਜਾਣਾ ਵਾ, ਉੱਥੇ ਜਾ ਕੇ ਹੁੱਲੜਬਾਜੀ ਨਹੀਂ ਕਰਨੀ। ਜਦੋਂ ਅਸੀਂ ਸਿੱਖਾਂ ਦੇ ਮੁੰਡੇ ਹੋ ਕੇ ਹੀ ਉੱਥੇ ਜਾ ਕੇ ਹੁੱਲੜਬਾਜੀ ਕਰਦੇ ਆ ਤੇ ਇਹਦਾ ਮੈਸੇਜ ਬਹੁਤ ਜ਼ਿਆਦਾ ਜਿਹੜਾ ਸਾਰੇ ਸੰਸਾਰ ਦੇ ਵਿੱਚ ਗਲਤ ਜਾਂਦਾ ਵਾ। ਉਹਦੇ ਨਾਲੋਂ ਤੇ ਘਰੇ ਹੀ ਪੱਠੇ ਵੱਢ ਲਓ, ਘਰੇ ਹੀ ਆਪਣਾ ਕੋਈ ਕੰਮ ਧੰਦਾ ਕਰ ਲਓ। ਮੂੰਹਾਂ ਦੇ ਉੱਤੇ ਮਖੌਟੇ ਜਿਹੇ ਪਾਏ ਹੁੰਦੇ ਆ, ਪੂੰ ਪੂੰ ਜੇ ਵਜਾਈ ਜਾਂਦੇ ਰਹਿੰਦੇ ਆ, ਉੱਚੇ ਉੱਚੇ ਡੈਕ ਲਾਏ ਹੁੰਦੇ ਆ, ਇਹ ਚੀਜ਼ ਚੰਗੀ ਨਹੀਂ ਲੱਗਦੀ। ਅਸੀਂ ਕੋਈ ਖੁਸ਼ੀ ਮਨਾਉਣ ਥੋੜਾ ਜਾਂਦੇ ਆ, ਉਹ ਤੇ ਇੱਕ ਜੋੜ ਮੇਲਾ ਵਾ, ਇਤਿਹਾਸਕ ਜੋੜ ਮੇਲਾ ਜਿਹਨੂੰ ਕਹਿੰਦੇ ਆ, ਉਹਨੂੰ ਮਨਾਉਣ ਜਾਂਦੇ ਆ। ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਹੀ ਜਾਂਦੀਆਂ, ਫਿਰ ਲੜਾਈਆਂ ਝਗੜੇ ਵੀ ਹੁੰਦੇ ਆ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਮੇਨ ਬੇਨਤੀ ਕਰਦਾ ਕਿ ਉੱਥੇ ਜਿੰਨੇ ਵੀ ਆ ਪੂਪਣੇ ਜੇ ਵਜਾਉਣ ਵਾਲੇ ਆ ਨਾ, ਉਹਨਾਂ ਨੂੰ ਕਹੋ ਕੋਈ ਹੋਰ ਚੀਜ਼ ਵੇਚ ਲਓ, ਇਹੋ ਜਿਹੀਆਂ ਚੀਜ਼ਾਂ ਹੀ ਵੇਚਣੀਆਂ ਬੰਦ ਕਰਵਾਈਆਂ ਜਾਣ। ਜਦੋਂ ਵਿਕਣਗੀਆਂ ਨਾ, ਮੁੰਡਿਆਂ ਨੂੰ ਮਿਲਣਗੀਆਂ ਨਾ, ਵਜਾਉਣਗੇ ਨਾ। ਸੋ ਸਿੱਖਾਂ ਦੇ ਮੁੰਡੇ ਹੋ ਕੇ ਹੀ ਜਦੋਂ ਆਪਾਂ ਇਦਾਂ ਕਰਦੇ ਆ ਤੇ ਬੜੇ ਮਨ ਨੂੰ ਠੇਸ ਜਿਹੜੀ ਉਹ ਪਹੁੰਚਦੀ ਆ। ਸੋ ਦਾਸ ਦੀ ਵੀ ਹਾਜ਼ਰੀ ਪ੍ਰਵਾਨ ਕਰਿਓ। ਸਾਡਾ ਇਤਿਹਾਸ ਬਹੁਤ ਜ਼ਿਆਦਾ ਵਿਲੱਖਣ ਇਤਿਹਾਸ ਆ। ਇਹਨੂੰ ਸਮਝਣ ਵਾਸਤੇ, ਇਹਨੂੰ ਪੜ੍ਹਨ ਵਾਸਤੇ ਇੱਕ ਜਨਮ ਨਹੀਂ, ਕਈ ਜਨਮ ਲੈਣੇ ਪੈਣਗੇ ਤੇ ਫੇਰ ਸਾਨੂੰ ਸਾਡੇ ਇਤਿਹਾਸ ਬਾਰੇ, ਸਾਡੇ ਵਿਰਸੇ ਬਾਰੇ ਪਤਾ ਲੱਗਦਾ। ਸੋ ਸਾਰੇ ਹੀ ਵੀਰ ਹੱਥ ਜੋੜ ਕੇ ਬੇਨਤੀ ਆ ਵੀ ਜਦੋਂ ਅਸੀਂ ਸ੍ਰੀ ਅਨੰਦਪੁਰ ਸਾਹਿਬ ਜਾਣਾ ਵਾ, ਕੇਸਗੜ੍ਹ ਸਾਹਿਬ ਵਿਖੇ ਜਾਓ, ਜਿੱਥੇ ਸਭ ਤੋਂ ਪਹਿਲਾਂ ਸਿੱਖਾਂ ਦੇ ਕੇਸਾਂ ਦੇ ਵਿੱਚ ਅੰਮ੍ਰਿਤ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਾਇਆ ਔਰ ਸਾਨੂੰ ਚਿੜੀਆਂ ਤੋਂ ਬਾਜ ਲੜਾਏ। ਔਰ ਸਾਨੂੰ ਦਇਆ ਰਾਮ ਜੀ ਕਹਿੰਦੇ, ਕਾਮ ਹਮਾਰਾ ਤੋਲੋਂ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ। ਉਹ ਸਾਨੂੰ ਸ਼ਮਸ਼ੀਰ ਫੜਾਈ ਔਰ ਜ਼ਾਲਮਾਂ ਦੇ ਨਾਲ ਲੜਨ ਵਾਸਤੇ ਸਾਨੂੰ ਉੱਥੇ ਹੌਸਲਾ ਦਿੱਤਾ। ਸਾਡੇ ਧੜਾਂ ਤੋਂ ਸਿਰ ਅਲੱਗ ਕਰਕੇ ਸਾਨੂੰ ਖਾਲਸਾ ਪੰਥ ਬਣਾ ਦਿੱਤਾ। ਦੱਬੇ ਕੁਚਲੇ ਲੋਕਾਂ ਨੂੰ ਬਾਦਸ਼ਾਹ ਬਣਾ ਦਿੱਤਾ ਪਾਤਸ਼ਾਹਾਂ ਨੇ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਪਰਉਪਕਾਰ ਸਾਡੇ ਗਰੀਬ ਸਿੱਖਾਂ ਦੇ ਉੱਤੇ, ਮਾੜਿਆਂ ਦੇ ਉੱਤੇ, ਬੁਜ਼ਦਿਲਾਂ ਦੇ ਉੱਤੇ ਕੀਤਾ, ਕੋਈ ਰਹਿਬਰ ਆਪਣੇ ਚੇਲਿਆਂ ਤੇ ਨਹੀਂ ਜੋ ਕਰਦਾ। ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹੂੰ ਮੈਂ ਕਰੋ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਜੇ ਅਸੀਂ ਖਾਲਸੇ ਗੁਰੂ ਮਹਾਰਾਜ ਦੀ ਜਾਨ ਹੈ ਨਾ, ਤੇ ਸਾਨੂੰ ਖਾਲਸੇ ਬਣਨਾ ਪੈਣਾ ਹੈ। ਉੱਥੇ ਹੁੱਲੜਬਾਜੀ ਨਹੀਂ ਕਰਨੀ। ਗੁਰਧਾਮਾਂ ਦੇ ਦਰਸ਼ਨ ਕਰੋ, ਕੇਸਗੜ੍ਹ ਸਾਹਿਬ ਦੇ ਕਰੋ, ਸ਼ਹੀਦੀ ਬਾਗ ਦੇ ਦਰਸ਼ਨ ਕਰੋ, ਚਰਨ ਗੰਗਾ ਸਟੇਡੀਅਮ ਦੇ ਵਿੱਚ ਜਾਓ, ਨਿਹੰਗ ਸਿੰਘਾਂ ਦੇ ਪੁਰਾਤਨ ਕਰਤੱਵ ਵੇਖੋ, ਗੁਰੂ ਕਾ ਬਾਗ ਵੇਖੋ, ਦਮਾਲਗੜ੍ਹ ਵੇਖੋ ਔਰ ਹੋਰ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰੋ। ਦਾਸ ਦੀ ਹਾਜ਼ਰੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।